ਘੋਟਣਾ ਕਹਾਣੀ Mohan Bhandari ਦੀ ਲਿਖੀ ਹੈ ਤੇ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਹ ਕਹਾਣੀ ਸਾਡੇ ਮਾਨਸਿਕਤਾ ਨਾਲ ਜੁੜੀ ਕਹਾਣੀ ਹੈ, ਜਿੱਥੇ ਅਸੀਂ ਇੱਕ ਪੇਂਡੂ ਅਤੇ ਸ਼ਹਿਰੀ ਜੀਵਨ ਦਾ ਫਰਕ ਵੀ ਮਹਿਸੂਸ ਕਰਦੇ ਹਾਂ ਤੇ ਨਾਲ ਹੀ ਇਸ ਕਹਾਣੀ ਵਿੱਚ ਕਹਾਣੀਕਾਰ ਨੇ ਦੱਸਿਆ ਹੈ ਕਿ ਜਿਹੜੇ ਲੋਕ ਹੱਥੀਂ ਕਿਰਤ ਕਰਦੇ ਹਨ, ਉਹਨਾਂ ਦਾ ਜਿਹੜਾ ਹੈ ਵਿਹਲੇ ਰਹਿਣਾ ਉਹਨਾਂ ਲਈ ਕਿੰਨਾ ਔਖਾ ਹੈ ਜਾਂ ਉਹਨਾਂ ਵਾਸਤੇ ਸ਼ਹਿਰੀ ਜੀਵਨ ਦੀਆਂ ਮੁਸ਼ਕਲਾਂ ਨੂੰ ਕਿੰਨਾ ਔਖਾ ਲੱਗਦਾ ਹੈ ਪਿੰਡ 'ਚ ਕੰਮ ਕਰਨ ਵਾਲੇ ਇੱਕ ਆਦਮੀ ਨੂੰ। ਕਹਾਣੀ ਦਾ ਮੁੱਖ ਪਾਤਰ ਕਿਸ਼ਨਾ ਤਰਖਾਣ ਜਿਹੜਾ ਹੈ ਉਹ ਕਹਾਣੀ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦਾ ਹੈ ਔਰ ਬਹੁਤ ਹੀ ਹਮਦਰਦੀ ਲੈਣ ਵਾਲਾ ਪਾਤਰ ਹੈ। ਘੋਟਣਾ ਕਹਾਣੀ Mohan Bhandari ਦੀ ਲਿਖੀ ਹੈ। Mohan Bhandari ਨੇ ਕਹਾਣੀ ਰਚਨਾ 'ਚ ਆਪਣੀ ਵਿਸ਼ੇਸ਼ ਪਛਾਣ ਬਣਾਈ ਹੈ। ਆਪ ਨੇ ਸਮਾਜ ਦੀਆਂ ਸੂਖਮ ਤੋਂ ਸੂਖਮ ਘਟਨਾਵਾਂ ਨੂੰ ਕਥਾਤਮਕ ਸ਼ੈਲੀ 'ਚ ਢਾਲ ਕੇ ਬਹੁਤ ਦਿਲਚਸਪ ਕਹਾਣੀਆਂ ਲਿਖੀਆਂ ਹਨ। ਉਹਨਾਂ ਦੀਆਂ ਕਹਾਣੀਆਂ ਵਿੱਚ ਸਮਾਜ ਦੀਆਂ ਆਰਥਿਕ, ਸਮਾਜਿਕ ਤੇ ਸੱਭਿਆਚਾਰਕ ਤਸਵੀਰ ਉਜਾਗਰ ਹੋਈ ਹੈ। ਇਸ ਕਹਾਣੀ ਵਿੱਚ ਹੇਠ ਲਿਖੇ ਪੱਖ ਲਏ ਗਏ ਹਨ। ਕਿਸ਼ਨੇ ਤਰਖਾਣ ਦਾ ਪਿੰਡ ਵਿਚਲਾ ਜੀਵਨ ਦੱਸਿਆ ਗਿਆ ਹੈ। ਘੋਟਣਾ ਕਹਾਣੀ ਇੱਕ ਬਜ਼ੁਰਗ ਕਿਸ਼ਨੇ ਦੀ ਮਨੋ ਅਵਸਥਾ ਨੂੰ ਪੇਸ਼ ਕਰਦੀ ਕਹਾਣੀ ਹੈ। ਕ੍ਰਿਸ਼ਨਾ ਤਰਖਾਣ ਪਿੰਡ ਵਿੱਚ ਰਹਿੰਦਾ ਸੀ ਤੇ ਉਸ ਦਾ ਬਹੁਤ ਵਧੀਆ ਲੱਕੜ ਦਾ ਕਾਰੋਬਾਰ ਸੀ। ਉਸ ਦੀ ਪਤਨੀ ਤੇ ਪੁੱਤਰ ਮਰ ਚੁੱਕੇ ਸਨ ਤੇ ਉਸ ਦੀ ਇੱਕੋ ਇੱਕ ਧੀ ਵਿਆਹੀ ਹੋਈ ਸੀ। ਕਿਸ਼ਨਾ ਤਰਖਾਣ ਜਿੱਥੇ ਪਿੰਡ ਵਿੱਚ ਲੱਕੜ ਦੇ ਸੰਦ ਬਣਾਉਂਦਾ ਸੀ, ਕਿਸਾਨਾਂ ਨੂੰ ਵਰਤੋਂ ਵਿੱਚ ਆਉਣ ਵਾਲੇ ਸੰਦ, ਘਰੇਲੂ ਕੰਮਕਾਰ ਲਈ ਬਣਾਏ ਜਾਣ ਵਾਲੇ ਸੰਦ ਵੀ ਬਣਾਉਂਦਾ ਸੀ। ਉਹ ਆਪਣੇ ਕੰਮ ਨੂੰ ਬਹੁਤ ਪਿਆਰ ਕਰਦਾ ਸੀ। ਕਹਾਣੀ ਦੇ ਮੁੱਖ ਪਾਤਰ ਵਜੋਂ ਕਹਾਣੀਕਾਰ ਨੇ ਚਾਹੇ ਕਿਸ਼ਨੇ ਤਰਖਾਣ ਨੂੰ ਬਹੁਤ ਮਹੱਤਵ ਦਿੱਤਾ ਹੈ, ਪਰ ਕਹਾਣੀ ਦਾ ਨਾਮ ਘੋਟਣਾ ਲੇਖਕ ਨੇ ਕਿਸ਼ਨੇ ਤਰਖਾਣ ਦੁਆਰਾ ਬਣਾਏ ਜਾਣ ਵਾਲੇ ਘੋਟਣਿਆਂ ਦੇ ਇਰਦ-ਗਿਰਦ ਘੁੰਮਦਾ ਹੈ। ਕਿਸ਼ਨਾ ਕਿਰਤ ਕਰਨ ਵਾਲਾ ਵਿਅਕਤੀ ਸੀ। ਇਸ ਦੇ ਨਾਲ ਹੀ ਉਸ ਨੂੰ ਕਿਰਤ ਨਾਲ ਪਿਆਰ ਕਰਨ ਵਾਲਾ ਵਿਅਕਤੀ ਦੱਸਿਆ ਹੈ, ਜਿਹੜਾ ਕਿ ਕੰਮ ਕਰਕੇ ਵਧੇਰੇ ਖੁਸ਼ ਹੁੰਦਾ ਹੈ, ਜਿਸ ਨੂੰ ਆਪਣੇ ਜੀਵਨ ਵਿੱਚ ਆਪਣੇ ਹੱਥੀਂ ਕੋਈ ਚੀਜ਼ ਬਣਾ ਕੇ ਬਹੁਤ ਜ਼ਿਆਦਾ ਤਸੱਲੀ ਮਿਲਦੀ ਹੈ। ਕਹਾਣੀਕਾਰ ਨੇ ਦੱਸਿਆ ਹੈ, ਜਦੋਂ ਕਿਸ਼ਨਾ ਤਰਖਾਣ ਪਿੰਡ ਰਹਿੰਦਾ ਸੀ ਤੇ ਉਹ ਘੋਟਣੇ ਬਣਾਉਂਦਾ ਸੀ ਤੇ ਗਰਮੀਆਂ ਵਿੱਚ ਦਿਨ ਰਾਤ ਆਪਣੇ ਕੰਮ 'ਚ ਲੱਗਾ ਰਹਿੰਦਾ ਸੀ। ਉਸ ਦਾ ਵਿਸ਼ਵਾਸ ਸੀ ਕਿ ਜੇਕਰ ਮਨੁੱਖ ਮਿਹਨਤ ਕਰੇਗਾ ਤਾਂ ਹੀ ਉਸ ਨੂੰ ਜੀਵਨ ਵਿੱਚ ਸੰਤੁਸ਼ਟੀ ਮਿਲੇਗੀ। ਉਹ ਹੋਰ ਵੀ ਨਿੱਕੇ-ਮੋਟੇ ਕੰਮ ਕਰਦਾ ਰਹਿੰਦਾ ਸੀ। ਜਦੋਂ ਉਹ ਕੰਮ ਕਰਕੇ ਥੱਕ ਜਾਂਦਾ ਤੇ ਪਿੰਡ ਦੇ ਲੋਕਾਂ ਨੂੰ ਮਿਲਣ ਚਲਾ ਜਾਂਦਾ। ਬਹੁਤ ਸਾਰੇ ਲੋਕਾਂ ਦੇ ਨਿੱਕੇ-ਨਿੱਕੇ ਕੰਮ, ਪੀੜ੍ਹੀਆਂ ਠੋਕਣਾ, ਚੱਕੀ ਸਹੀ ਕਰਨਾ ਜਾਂ ਕਿਸੇ ਕਿਸਾਨ ਦਾ ਕੋਈ ਛੋਟਾ-ਮੋਟਾ ਸੰਦ ਠੀਕ ਕਰਕੇ ਉਸ ਨੂੰ ਖੁਸ਼ੀ ਮਿਲਦੀ ਸੀ। ਉਹ ਜਿਸ ਘਰ ਵਿੱਚ ਵੀ ਜਾਂਦਾ ਸੀ, ਉਸ ਨੂੰ ਸਾਰੇ ਹੀ ਲੱਸੀ ਚਾਹ ਪੁੱਛਦੇ। ਸਾਰਿਆਂ ਨਾਲ ਹੱਸਦਾ ਖੇਡਦਾ ਤੇ ਇਸ ਜਿਸ ਤਰ੍ਹਾਂ ਪੁਰਾਣੇ ਸੱਭਿਆਚਾਰ ਵਿੱਚ ਲੋਕ ਕਿੱਤਿਆਂ ਦੇ ਰਾਹੀਂ ਬਹੁਤ ਸਾਰੇ ਲੋਕ ਆਪਣੀ ਰੋਟੀ ਰੋਜ਼ੀ ਕਮਾਉਂਦੇ ਸਨ, ਉਸੇ ਤਰ੍ਹਾਂ ਕਿਸ਼ਨਾ ਤਰਖਾਣ ਵੀ ਆਪਣੇ ਹੱਥੀਂ ਕੰਮ ਕਰਕੇ ਖੁਸ਼ੀ ਹੁੰ ਖੁਸ਼ ਹੁੰਦਾ ਤੇ ਉਸ ਨੂੰ ਦਾਣੇ, ਗੁੜ, ਦੁੱਧ ਦਾ ਗਲਾਸ ਆਦਿ ਕਿਸਾਨਾਂ ਦੇ ਪਰਿਵਾਰ ਖੁਸ਼ ਹੋ ਕੇ ਦੇ ਦਿੰਦੇ। ਲੇਖਕ ਨੇ ਬੀਤੇ ਸਮੇਂ ਦੀਆਂ ਘਟਨਾਵਾਂ ਦੱਸ ਕੇ ਕਿਸ਼ਨੇ ਤਰਖਾਣ ਦੇ ਜੀਵਨ ਤੇ ਝਾਤ ਪਵਾਈ ਹੈ।
ਉਸ ਦੀ ਉਸਾਰੀ ਬੜੀ ਸੰਵੇਦਨਾ ਭਰਪੂਰ ਢੰਗ ਨਾਲ ਕੀਤੀ ਹੈ ਉਸ ਦੀ ਪਾਤਰ ਉਸਾਰੀ। ਲੇਖਕ ਦੱਸਦਾ ਹੈ ਕਿ ਇੱਕ ਵਾਰ ਉਸ ਦੇ ਮੱਥੇ ਵਿੱਚ ਗੁੱਲੀ ਵੱਜ ਗਈ ਸੀ, ਜਿਸ ਤੇ ਜਿਸ ਵੇਲੇ ਉਸ ਦੀ ਇੱਕ ਔਰਤ ਨੇ ਆਪਣੀ ਚੁੰਨੀ ਪਾੜ ਕੇ ਉਸ ਤੇ ਪੱਟੀ ਬੰਨ੍ਹੀ ਸੀ ਤੇ ਉਸ ਨੂੰ ਠੰਡ ਪੈ ਗਈ ਸੀ। ਉਸ ਨੂੰ ਲੱਗਦਾ ਸੀ ਕਿ ਕਰਤਾਰੋ ਅਜੇ ਵੀ ਘੁੰਡ ਕੱਢੀ ਕੰਬਦੇ ਹੱਥਾਂ ਨਾਲ ਉਸ ਦੇ ਮੱਥੇ ਤੇ ਪੱਟੀ ਬੰਨ੍ਹ ਰਹੀ ਹੋਵੇ। ਇਹ ਔਰਤਾਂ ਦੀ ਉਸ ਪ੍ਰਤੀ ਇੱਕ ਕਹਿ ਲਓ ਕਿ ਹਮਦਰਦੀ ਦੀ ਭਾਵਨਾ ਦਾ ਇਜ਼ਹਾਰ ਵੀ ਕੀਤਾ ਹੈ। ਕ੍ਰਿਸ਼ਨਾ ਇੱਕ ਵਧੀਆ ਕਲਾਕਾਰ ਸੀ। ਲੇਖਕ ਦੱਸਦਾ ਹੈ, ਕ੍ਰਿਸ਼ਨਾ ਤਰਖਾਣ ਬਹੁਤ ਹੁਨਰਮੰਦ ਤੇ ਵਧੀਆ ਕਲਾਕਾਰ ਸੀ। ਉਹ ਸ਼ਿਲਪਕਾਰ ਸੀ। ਉਹ ਜਦੋਂ ਘੋਟਣੇ ਬਣਾਉਂਦਾ ਤੇ ਬੜੇ ਹੀ ਮੁਲਾਇਮ ਅਤੇ ਫੁੱਲਦਾਰ ਹੁੰਦੇ। ਉਸ ਦੇ ਬਣੇ ਘੋਟਣੇ ਦੂਰ ਦੂਰ ਤੱਕ ਮਸ਼ਹੂਰ ਸਨ। ਉਸ ਕੋਲੋਂ ਲੋਕ ਦੂਰੋਂ ਆ ਕੇ ਘੋਟਣੇ ਖਰੀਦ ਕੇ ਲੈ ਜਾਂਦੇ ਤੇ ਉਸ ਦੀਆਂ ਸਿਫਤਾਂ ਕਰਦੇ। ਪੁਰਾਣੇ ਸਮੇਂ ਵਿੱਚ ਦਾਜ ਵਿੱਚ ਘਰੇਲੂ ਸਮਾਨ ਦਿੱਤਾ ਜਾਂਦਾ ਸੀ ਤੇ ਜੇਕਰ ਉਸ ਵਿੱਚ ਕਿਸ਼ਨੇ ਤਰਖਾਣ ਦਾ ਬਣਿਆ ਘੋਟਣਾ ਨਾ ਹੁੰਦਾ ਤਾਂ ਦਾਜ ਅਧੂਰਾ ਮੰਨਿਆ ਜਾਂਦਾ ਸੀ। ਇੱਕ ਵਾਰ ਪਿੰਡ ਦੇ ਬ੍ਰਾਹਮਣਾਂ ਦੀ ਕੁੜੀ ਇਸ ਕਰਕੇ ਰੁੱਸ ਗਈ ਸੀ ਕਿਉਂਕਿ ਉਸ ਦੇ ਦਾਜ ਵਿੱਚ ਕਿਸ਼ਨੇ ਦਾ ਘੋਟਣਾ ਨਹੀਂ ਸੀ। ਕਿਸ਼ਨੇ ਦੇ ਘੋਟਣਿਆਂ ਉੱਪਰ ਤਾਂ ਲੋਕਾਂ ਨੇ ਗੀਤ ਬਣਾਏ ਸਨ, ਦਾਜ ਵਿੱਚ ਘੋਟਣਾ ਨਹੀਂ, ਝੋਰਾ ਉਹਦਿਆਂ ਹੱਡਾਂ ਨੂੰ ਖਾਵੇ। ਕਿਸ਼ਨੇ ਦੀ ਜ਼ਿੰਦਗੀ ਵਿੱਚ ਪਰਿਵਰਤਨ। ਲੇਖਕ ਨੇ ਕਹਾਣੀ ਨੂੰ ਪਿਛਲ ਜਾਤ ਜਾਂ ਪਿਛਲੇ ਸਮੇਂ ਨਾਲ ਜੋੜਿਆ ਹੈ, ਜਦੋਂ ਕਿਸ਼ਨੇ ਤਰਖਾਣ ਦੀ ਪਤਨੀ ਕੁਝ ਦਿਨ ਬਿਮਾਰ ਰਹਿਣ ਪਿੱਛੋਂ ਇਲਾਜ ਦੇ ਬਾਵਜੂਦ ਮਰ ਗਈ ਸੀ। ਹੁਣ ਕਿਸ਼ਨੇ ਦੀ ਜ਼ਿੰਦਗੀ ਕਿਸ਼ਨਾ ਜ਼ਿੰਦਗੀ 'ਚ ਇਕੱਲਾ ਰਹਿ ਗਿਆ ਸੀ। ਉਸ ਦਾ ਪੁੱਤਰ ਤੇ ਬਹੁਤ ਛੋਟੇ ਹੁੰਦਿਆਂ ਹੀ ਮਰ ਗਿਆ ਸੀ ਤੇ ਹੁਣ ਕੁਝ ਉਸ ਨੂੰ ਆਪਣੀ ਧੀ ਕੋਲ ਰਹਿਣਾ ਪੈ ਰਿਹਾ ਸੀ। ਇਹ ਉਸ ਦੀ ਮਜਬੂਰੀ ਸੀ। ਇੱਕ ਦਿਨ ਉਸ ਦਾ ਜਵਾਈ ਉਸ ਨੂੰ ਨਵੇਂ ਕੱਪੜੇ ਪਾ ਕੇ ਸ਼ਹਿਰ ਵਿੱਚ ਆਪਣੇ ਕੋਲ ਲੈ ਗਿਆ ਤੇ ਉਹ ਪਹਿਲੇ ਦਿਨ ਤਾਂ ਸ਼ਹਿਰ ਦੇ ਲੋਕਾਂ ਦੀ ਭੱਜ ਨੱਠ ਦੇਖ ਕੇ ਘਬਰਾ ਗਿਆ ਤੇ ਛੇਤੀ ਹੀ ਲੇਖਕ ਨੇ ਦੱਸਿਆ ਕਿ ਕਿਸ਼ਨਾ ਤਰਖਾਣ ਪਿੰਡ ਛੱਡ ਕੇ ਸ਼ਹਿਰ ਆ ਗਿਆ। ਇਹ ਉਸ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਸੀ ਜਿਸ ਨੇ ਉਸ ਦੀ ਮਾਨਸਿਕ ਹਾਲਤ ਨੂੰ ਪ੍ਰਭਾਵਿਤ ਕੀਤਾ। ਉਸ ਨੂੰ ਸ਼ਹਿਰ ਰਹਿੰਦਿਆਂ ਪੰਜ ਸਾਲ ਹੋ ਗਏ ਸਨ ਤੇ ਇਹਨਾਂ ਪੰਜਾਂ ਸਾਲਾਂ ਵਿੱਚ ਉਸਨੇ ਆਪਣੇ ਜਵਾਈ ਦੇ ਕਾਰਖਾਨੇ ਵਿੱਚ ਚੰਗੀ ਤਰ੍ਹਾਂ ਕੰਮ ਕੀਤਾ ਸੀ। ਉਸਨੇ ਸੌਦੇ ਵਿੱਚ ਕਦੀ ਵੀ ਘਾਟਾ ਨਹੀਂ ਸੀ ਕੀਤਾ। ਇਸੇ ਕਰਕੇ ਉਸਦਾ ਜਵਾਈ ਉਸ ਨੂੰ ਆਪਣੇ ਕੋਲ ਹੀ ਰੱਖਣਾ ਚਾਹੁੰਦਾ ਸੀ ਤੇ ਹਰ ਤਰੀਕੇ ਨਾਲ ਉਸ ਨੂੰ ਖੁਸ਼ ਰੱਖਣ ਦਾ ਯਤਨ ਕਰਦਾ। ਉਹ ਜਿੰਨੇ ਚਾਹੇ ਪੈਸੇ ਖਰਚ ਸਕਦਾ ਸੀ। ਕ੍ਰਿਸ਼ਨਾ ਦਾ ਜਵਾਈ ਬਹੁਤ ਅਮੀਰ ਸੀ। ਉਹ ਆਪਣੇ ਸਹੁਰੇ ਕ੍ਰਿਸ਼ਨੇ ਨੂੰ ਸਭ ਕੁਝ ਖਰੀਦ ਕੇ ਦੇ ਸਕਦਾ ਸੀ, ਪਰ ਕ੍ਰਿਸ਼ਨੇ ਦੇ ਮਨ ਦਾ ਚੈਨ ਨਹੀਂ ਸੀ ਖਰੀਦ ਸਕਦਾ। ਕ੍ਰਿਸ਼ਨਾ ਉਦਾਸ ਰਹਿੰਦਾ ਸੀ। ਹੁਣ ਕ੍ਰਿਸ਼ਨੇ ਦੀ ਉਦਾਸੀ ਦਾ ਕਾਰਨ ਵੀ ਲੇਖਕ ਨੇ ਦੱਸਿਆ ਆ। ਕ੍ਰਿਸ਼ਨੇ ਦਾ ਮੁੱਖ ਕੰਮ ਸੀ ਕਾਰਖਾਨੇ ਵਿੱਚ ਪੈਸਿਆਂ ਵਾਲੀ ਗੋਲਕ ਦੇ ਕੋਲ ਬੈਠਣਾ, ਬਾਹਰੋਂ ਆਏ ਵਪਾਰੀਆਂ ਨਾਲ ਗੱਲਬਾਤ ਕਰਨੀ ਤੇ ਫੈਕਟਰੀ ਵਿੱਚ ਕੰਮ ਕਰਦੇ ਕਾਮਿਆਂ ਦੀ ਨਿਗਰਾਨੀ ਰੱਖਣਾ। ਉਹ ਉਦਾਸ ਹੋ ਜਾਂਦਾ ਕਿ ਇਹ ਵੀ ਕੋਈ ਕੰਮ ਹੈ, ਕੰਮ ਕਰਦਿਆਂ ਨੂੰ ਵੇਖਣਾ? ਜੇ ਕੰਮ ਹੈ ਤਾਂ ਰੱਬ ਬਖਸ਼ੇ ਮੈਨੂੰ ਅਜਿਹੇ ਕੰਮ ਤੋਂ। ਮੈਂ ਹੈਰਾਨ ਹਾਂ, ਇਹ ਲੋਕ ਜਿਹੜੇ ਦੂਜਿਆਂ ਦੇ ਕੰਮ ਨੂੰ ਵੇਖਣਾ ਹੀ ਆਪਣਾ ਕੰਮ ਸਮਝਦੇ ਹਨ, ਉਹ ਜਿਉਂਦੇ ਕਿਵੇਂ ਰਹਿ ਸਕਦੇ ਹਨ? ਇਹ ਸੋਚ ਕੇ ਕਿਸ਼ਨਾ ਉਦਾਸ ਹੋ ਜਾਂਦਾ, ਪਰ ਉਸ ਨੂੰ ਆਪਣੇ ਪਿੰਡ ਵਿੱਚ ਬਿਤਾਏ ਦਿਨ ਵੀ ਯਾਦ ਆਉਂਦੇ। ਪਿੰਡ ਦੇ ਲੋਕਾਂ ਦੀ ਰੌਣਕ, ਉਹਨਾਂ ਦਾ ਪਿੰਡ ਦੇ ਲੋਕਾਂ ਦੀ ਰੌਣਕ, ਉਹਨਾਂ ਦਾ ਪਿੰਡ ਦੇ ਲੋਕਾਂ ਦਾ ਉਹਦੇ ਨਾਲ ਵਿਹਾਰ, ਤੇ ਉਹ ਸੋਚ ਕੇ ਕ੍ਰਿਸ਼ਨਾ ਉਦਾਸ ਰਹਿੰਦਾ। ਪਰ ਉਸ ਨੂੰ ਆਪਣੇ ਪਿੰਡ ਵਿੱਚ ਬਿਤਾਏ ਦਿਨ ਯਾਦ ਆਉਣ ਤੇ ਪਿੰਡ ਦੇ ਲੋਕਾਂ ਦੀ ਰੌਣਕ, ਉਹਨਾਂ ਦਾ ਕ੍ਰਿਸ਼ਨੇ ਨਾਲ ਪਿਆਰ ਤੇ ਉਸ ਦਾ ਸਾਰਾ ਦਿਨ ਕੰਮ 'ਚ ਰੁੱਝੇ ਰਹਿਣਾ ਉਸ ਨੂੰ ਬਹੁਤ ਚੇਤੇ ਆਉਂਦਾ। ਭਾਵੇਂ ਸ਼ਹਿਰ ਆ ਕੇ ਉਹ ਕੰਮ ਵਿੱਚ ਰੁੱਝ ਗਿਆ ਸੀ, ਪਰ ਉਸ ਦਾ ਮਨ ਹਾਲੇ ਵੀ ਪਿੰਡ ਵਿੱਚ ਹੀ ਰਹਿੰਦਾ ਸੀ। ਉਸ ਦਾ ਜਵਾਈ ਉਸ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਮਨਪਸੰਦ ਸ਼ਰਾਬ ਪਿਆਉਂਦਾ, ਪਰ ਕਿਸ਼ਨਾ ਉਦਾਸ ਰਹਿਣ ਲੱਗ ਗਿਆ। ਇੱਕ ਦਿਨ ਉਸ ਦਾ ਜਵਾਈ ਉਸ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰ ਨੂੰ ਕੁਝ ਸਮਝ ਨਾ ਆਇਆ, ਉਸਨੇ ਵਿਟਾਮਿਨ ਬੀ ਦੀ ਕਮੀ ਦੱਸੀ। ਜਦੋਂ ਘਰ ਆਇਆ ਤੇ ਉਸ ਨੂੰ ਬੜੀ ਹੈਰਾਨੀ ਹੋਈ ਕਿ ਦਵਾਈਆਂ ਨਾਲ ਵੀ ਕੋਈ ਖੁਸ਼ ਰਹਿ ਸਕਦਾ ਹੈ। ਕਿਸ਼ਨੇ ਦਾ ਆਪਣੀ ਉਦਾਸੀ ਦੂਰ ਕਰਨ ਦਾ ਢੰਗ। ਲੇਖਕ ਨੇ ਇੱਕ ਦਿਨ ਦੀ ਗੱਲ ਦੱਸੀ ਹੈ ਕਿ ਛੁੱਟੀ ਸੀ ਅਤੇ ਸਾਰੇ ਬਾਹਰ ਬੈਠੇ ਸਨ। ਉਸ ਦਾ ਜਵਾਈ ਤੇ ਉਹ ਖਾ ਪੀ ਰਹੇ ਸਨ। ਅਚਾਨਕ ਕਿਸ਼ਨਾ ਉੱਠ ਕੇ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਉਸਨੇ ਬਹੁਤੀ ਦੇਰ ਤੱਕ ਉਹ ਮੁੜਿਆ ਨਾ। ਤੇ ਕਿਸ਼ਨੇ ਦਾ ਜਵਾਈ, ਜਿਹੜਾ ਕਿ ਸ਼ਰਾਬ ਨਾਲ ਰੱਜਿਆ ਹੋਇਆ ਸੀ, ਉਸਨੇ ਸੋਚਿਆ ਸ਼ਾਇਦ ਉਹ ਕਿਸ਼ਨਾ ਸ਼ਰਾਬ ਦੀ ਬੋਤਲ ਲੈਣ ਵਾਸਤੇ ਘਰੋਂ ਗਿਆ ਆ। ਅੱਛਾ, ਅਤੇ ਉਹ ਜਦੋਂ ਕਿਸ਼ਨਾ ਬਹੁਤ ਦੇਰ ਤੱਕ ਨਾ ਆਇਆ ਤੇ ਉਸਦੇ ਜਵਾਈ ਨੇ ਬਾਹਰ ਨਿਕਲ ਕੇ ਵੇਖਿਆ ਤੇ ਉਹਨੂੰ ਬੜੀ ਅਜੀਬ ਲੱਗੀ ਗੱਲ ਕਿ ਕਿਸ਼ਨਾ ਜਿਹੜਾ ਸੀ ਉਹ ਲੱਕੜੀ ਦਾ ਵੱਡਾ ਟੋਟਾ ਲੈ ਕੇ ਘੋਟਣਾ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਥੇ ਕਹਾਣੀ ਦਾ ਅੰਤ ਹੋ ਜਾਂਦਾ ਹੈ। ਕਹਾਣੀਕਾਰ ਇਸ ਕਹਾਣੀ ਰਾਹੀਂ ਦੱਸਦਾ ਹੈ ਕਿ ਨਵੀਂ ਸੱਭਿਅਤਾ ਦੇ ਨਾਲ ਹੱਥੀਂ ਕਿਰਤ ਕਰਨ ਵਾਲੇ ਕਾਮਿਆਂ ਨੂੰ ਸੰਤੁਸ਼ਟੀ ਨਹੀਂ ਮਿਲਦੀ। ਲੇਖਕ ਨੇ ਕਿਸ਼ਨੇ ਦੇ ਮਾਧਿਅਮ ਰਾਹੀਂ ਦੱਸਿਆ ਹੈ ਕਿ ਕਿਰਤ ਕਰਨਾ ਬਹੁਤ ਚੰਗਾ ਕੰਮ ਹੈ, ਕਿਉਂਕਿ ਕਿਰਤੀ ਦਾ ਪਸੀਨਾ ਅੰਮ੍ਰਿਤ ਦੇ ਬਰਾਬਰ ਮੰਨਿਆ ਜਾਂਦਾ ਹੈ। ਕਹਾਣੀ ਵਿੱਚ ਕਹਾਣੀਕਾਰ ਨੇ ਸ਼ੁਰੂਆਤ ਕਿਸ਼ਨੇ ਦੇ ਵਰਤਮਾਨ ਤੋਂ ਕਰਦੇ ਹੋਏ ਉਸ ਦੇ ਪਿਛਲੇ ਜੀਵਨ ਬਾਰੇ ਬੜੀ ਹੀ ਦਿਲਚਸਪੀ ਨਾਲ ਜਾਣਕਾਰੀ ਦਿੱਤੀ ਹੈ। ਪੂਰੀ ਕਹਾਣੀ ਭਾਵੇਂ ਕਿਸ਼ਨੇ ਦੇ ਇਰਦ ਗਿਰਦ ਘੁੰਮਦੀ ਹੈ, ਪਰ ਕਹਾਣੀਕਾਰ ਨੇ ਇਸ ਦਾ ਨਾਮ ਘੋਟਣਾ ਰੱਖ ਕੇ ਕਿਸ਼ਨੇ ਦੁਆਰਾ ਕੀਤੇ ਜਾਣ ਵਾਲੇ ਹੱਥੀਂ ਕੰਮ ਨੂੰ ਜ਼ਿਆਦਾ ਮਹੱਤਵ ਦਿੱਤਾ ਹੈ ਤੇ ਕਿਸ਼ਨੇ ਦੇ ਸੁਖੀ ਜਾਂ ਦੁਖੀ ਰਹਿਣ ਪਿੱਛੇ ਉਸ ਦੇ ਕਿਰਤ ਕਰਨ ਦੇ ਸੁਭਾਅ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਕਿਸ਼ਨੇ ਨੂੰ ਆਪਣੀ ਕਿਰਤ ਦੇ ਪਸੀਨੇ ਵਿੱਚੋਂ ਅੰਮ੍ਰਿਤ ਦਾ ਸਵਾਦ ਆਉਂਦਾ ਤੇ ਇਹ ਵੀ ਹੈ ਕਿ ਕਿਸ਼ਨਾ ਕਾਰੀਗਰ ਹੀ ਨਹੀਂ, ਇੱਕ ਬੜਾ ਗਿਆਨੀ ਪੁਰਸ਼ ਸੀ। ਉਸ ਨੂੰ ਆਪਣੀ ਕਿਰਤ ਪ੍ਰਤੀ ਹੋਰਨਾਂ ਤੋਂ ਹੁੰਗਾਰਾ ਲੈਣਾ ਵੀ ਆਉਂਦਾ ਸੀ। ਉਸ ਦੀ ਕਿਰਤ ਵਿੱਚ ਕਮਾਲ ਦੀ ਇੱਕ ਕਹਿ ਲਓ ਕਿ ਕਾਰੀਗਰੀ ਸੀ। ਕਹਾਣੀਕਾਰ ਬਿਨਾਂ ਕਿਸੇ ਉਪਦੇਸ਼ ਤੋਂ ਜਾਂ ਵਿਚਾਰਧਾਰਾ ਨੂੰ ਝਾੜਨ ਦੇ ਇਸ ਕਹਾਣੀ ਵਿੱਚ ਸਿਰਜਣਾਤਮਕ ਰੂਪ ਨੂੰ ਉੱਤਮ ਮੰਨਦਾ ਹੈ। ਉਸ ਦੀਆਂ ਹੋਰ ਕਹਾਣੀਆਂ ਦੇ ਅੰਤਲੇ ਵਾਕਾਂ ਵਾਂਗ ਇਹ ਕਹਾਣੀ ਵੀ ਜਦੋਂ ਪਾਠਕਾਂ ਦੀ ਅਭੁੱਲ ਯਾਦ ਬਣਦੀ ਹੈ, ਜਿਵੇਂ ਘੋਟਣਾ ਬਣਾਉਂਦਾ ਹੋਇਆ ਅਖੀਰ ਵਿੱਚ ਕਿਸ਼ਨਾ ਨਸ਼ੇ ਦੀ ਹਾਲਤ ਵਿੱਚ ਬੈਠਾ ਆਪਣੇ ਕੰਮ ਵਿੱਚ ਲੱਗਾ ਹੋਇਆ ਹੈ ਤੇ ਇਹ ਦ੍ਰਿਸ਼ ਚਿੱਤਰਨ ਜਿਹੜਾ ਹੈ ਯਾਦਗਾਰੀ ਬਣ ਜਾਂਦਾ ਹੈ। ਲੇਖਕ ਇਹ ਵੀ ਦੱਸਦਾ ਹੈ ਕਿ ਮਨੁੱਖ ਕੇਵਲ ਸੁੱਖਾਂ ਜਾਂ ਚੀਜ਼ਾਂ ਵਸਤਾਂ ਤੱਕ ਸੀਮਤ ਤੇ ਸੰਤੁਸ਼ਟ ਨਹੀਂ ਹੋ ਸਕਦਾ। ਉਹ ਆਪਣੀ ਸਿਰਜਣਾਤਮਕ ਪ੍ਰਤਿਭਾ ਰਾਹੀਂ, ਆਪਣਾ ਸ਼ੌਕ ਪੂਰਾ ਕਰਨ ਰਾਹੀਂ ਖੁਸ਼ ਹੋ ਸਕਦਾ ਹੈ।
ਇਹ ਕਹਾਣੀ ਕੰਮ ਨੂੰ ਮਹੱਤਵ ਦੇਣ ਵਾਲੀ ਕਹਾਣੀ ਹੈ। ਇਸ ਪ੍ਰਕਾਰ ਇਹ ਇਹ ਕਹਾਣੀ ਸਾਡੀ ਪਾਠਕਾਂ ਨੂੰ ਖੁਸ਼ੀ ਦੇਣ ਵਾਲੀ ਕਹਾਣੀ ਹੈ ਕਿ ਜਿੰਨੀ ਦੇਰ ਤੱਕ ਕਿਰਤੀ ਮਨੁੱਖ ਕਿਰਤ ਨਹੀਂ ਕਰਦੇ, ਉਹਨਾਂ ਨੂੰ ਖੁਸ਼ੀ ਨਹੀਂ ਮਿਲ ਸਕਦੀ। ਇਹ ਕਹਾਣੀ ਦਾ ਵਿਸ਼ਾ ਮਨੋਵਿਗਿਆਨਕ ਹੈ ਤੇ ਨਾਲ ਹੀ ਹੱਥੀਂ ਕਿਰਤ ਕਰਨ ਦਾ ਸੰਕੇਤ ਦਿੰਦਾ ਹੈ ਤੇ ਲੇਖਕ ਨੇ ਇਹ ਵੀ ਦੱਸਿਆ ਹੈ ਕਿ ਜਿਹੜਾ ਵਿਅਕਤੀ ਇੱਕ ਪੇਂਡੂ ਜੀਵਨ ਦੀ ਰਹਿਤਲ 'ਚ ਰਹਿਣ ਵਾਲਾ ਹੈ, ਉਸ ਨੂੰ ਸ਼ਹਿਰੀ ਜੀਵਨ 'ਚ ਆ ਕੇ ਕਿੰਨੀ ਉਦਾਸੀ, ਕਿੰਨੀ ਬੇਗਾਨਗੀ ਲੱਗਦੀ ਹੈ। ਇਹ ਵੀ ਇਸ ਕਹਾਣੀ ਦਾ ਮੁੱਖ ਵਿਸ਼ਾ ਹੈ।